ਬ੍ਰੇਕ ਤੋਂ ਬਾਅਦ ਇੱਕ ਵਾਰ ਫਿਰ ਸਾਰੇ ਦਰਸ਼ਕਾਂ ਦਾ ਸਵਾਗਤ। ਸਰ, ਤੁਹਾਡਾ ਵੀ ਸਵਾਗਤ ਕਰਦੇ ਹਾਂ।
ਧੰਨਵਾਦ।
ਸੋ ਹੁਣ ਅੱਜ ਦੀ ਖਬਰ ਇਹ ਹੈ ਕਿ ਸੰਯੁਕਤ ਕਿਸਾਨ ਮੋਰਚਾ ਦਿੱਲੀ ਵੱਲ ਕੂਚ ਕਰ ਰਿਹਾ ਹੈ, ਤੇ ਸਰ, ਕੀ ਲੱਗਦਾ ਆਸਾਨੀ ਨਾਲ ਪਹੁੰਚ ਜਾਣਗੇ ਦਿੱਲੀ?
ਦੇਖੋ, ਸੰਯੁਕਤ ਕਿਸਾਨ ਮੋਰਚੇ ਨੇ ਬਹੁਤ ਚਿਰ ਪਹਿਲਾਂ ਇਹ ਐਲਾਨ ਕਰ ਦਿੱਤਾ ਸੀ ਕਿ 6 ਦਸੰਬਰ ਵਾਲੇ ਦਿਨ 1 ਵਜੇ ਉਹ ਸ਼ੰਭੂ ਬਾਰਡਰ ਤੋਂ ਦਿੱਲੀ ਨੂੰ ਕੂਚ ਕਰਨਗੇ।
ਜੀ ਜੀ।
ਤੇ ਕੁਝ ਦਿਨ ਪਹਿਲਾਂ ਉਹਨਾਂ ਨੇ ਐਲਾਨ ਕਰ ਦਿੱਤਾ ਸੀ ਕਿ 101 ਬੰਦਾ, ਆਹ 101 ਬੰਦਾ ਜਿਹੜਾ ਆ ਉਹ ਸੁਰਿੰਦਰ ਫੂਲ ਹੋਰਾਂ ਦੀ ਅਗਵਾਈ ਦੇ ਵਿੱਚ ਜਿਹੜਾ ਜਥਾ ਜਾ ਰਿਹਾ ਹੈ, ਉਹਦੇ ਵਿੱਚ ਕੁਝ ਵੱਡੇ ਲੀਡਰ ਨੇ, ਸਰਵਣ ਸਿੰਘ ਪੰਧੇਰ ਹੋਰੀ ਨੇ।
ਹੂੰ
ਇਹ ਜਿਹੜਾ ਜਥਾ ਆ ਇਹ ਪੈਦਲ ਦਿੱਲੀ ਨੂੰ ਜਾਏਗਾ।
ਜੀ।
ਇਹਨਾਂ ਕੋਲ ਕੇਵਲ ਕਿਸਾਨੀ ਝੰਡੇ ਹੋਣਗੇ ਤੇ ਨਾਲ ਦੋ ਡੰਗ ਦੀਆਂ ਇਹਨਾਂ ਕੋਲ ਰੋਟੀਆਂ ਹੋਣਗੀਆਂ।
ਜੀ।
ਜਿਵੇਂ ਹਰਿਆਣਾ ਦੀ ਸਰਕਾਰ ਨੇ ਇਹਨਾਂ ਨੂੰ 13 ਫਰਵਰੀ ਨੂੰ ਦਿੱਲੀ ਕੂਚ ਕਰਨ ਤੋਂ ਰੋਕਿਆ ਸੀ, ਤੇ ਮੈਨੂੰ ਯਾਦ ਹੈ 7 ਫਰਵਰੀ ਨੂੰ ਹੀ ਇਹਨਾਂ ਨੇ ਬੈਰੀਕੇਡਿੰਗ ਕਰਨੀ ਸ਼ੁਰੂ ਕਰ ਦਿੱਤੀ ਸੀ, ਤੇ ਬੈਰੀਕੇਡਿੰਗ ਵੀ ਇਹਨਾਂ ਨੇ 7 ਲੇਅਰ ਕੀਤੀ ਸੀ ਔਰ ਉਸ ਬੈਰੀਕੇਡਿੰਗ ਨੂੰ ਹੋਇਆਂ ਅੱਜ ਲਗਭਗ 10 ਮਹੀਨੇ ਹੋ ਗਏ ਨੇ।
ਹੂੰ ਜੀ। ਹੂੰ ਜੀ।
ਸੋ 10 ਮਹੀਨਿਆਂ ਬਾਅਦ ਵੀ ਇਹ ਜਿਹੜਾ ਰਸਤਾ ਆ ਉਹ ਹਾਈ ਕੋਰਟ ਦੇ ਕਹਿਣ ਦੇ ਬਾਵਜੂਦ ਵੀ ਨਹੀਂ ਖੁੱਲ੍ਹਾ।
ਜੀ ਜੀ।
ਪੰਜਾਬ ਤੇ ਹਰਿਆਣਾ ਦੀ ਹਾਈ ਕੋਰਟ ਨੇ ਬੜਾ ਕਲੀਅਰ ਕਹਿ ਦਿੱਤਾ ਸੀ ਕਿ ਕਿਸਾਨਾਂ ਦੀਆਂ ਵਾਜਬ ਤੇ ਹੱਕੀ ਮੰਗਾਂ ਲਈ ਉਹਨਾਂ ਕੋਲ ਕਾਨੂੰਨੀ ਅਖਤਿਆਰ ਹੈ ਕਿ ਉਹ ਅਮਨਪੂਰਵਕ ਤਰੀਕੇ ਨਾਲ ਅੰਦੋਲਨ ਕਰ ਸਕਦੇ ਨੇ, ਇਸ ਲਈ ਉਹਨਾਂ ਦਾ ਦਿੱਲੀ ਜਾਣ ਦਾ ਰਸਤਾ ਨਾ ਰੋਕਿਆ ਜਾਵੇ।
ਜੀ। ਜੀ।
ਪਰ ਦਿੱਲੀ ਜਾਣ ਦਾ ਰਸਤਾ ਜਿਹੜਾ ਉਹ ਹਰਿਆਣਾ ਦੀ ਗੌਰਮੈਂਟ ਨੇ ਰੋਕਿਆ ਔਰ ਪ੍ਰਵਚਨ ਇਹ ਸਿਰਜਿਆ, ਵਰਤਾਂਤ ਇਹ ਸਿਰਜਿਆ ਕਿ ਕਿਸਾਨਾਂ ਨੇ ਰਸਤਾ ਰੋਕਿਆ ਹੋਇਆ ਹੈ, ਜਦਕਿ ਕਿਸਾਨਾਂ ਨੇ ਹਰਿਆਣਾ ਸਰਕਾਰ ਦੇ ਇਸ ਵਰਤਾਂਤ ਨੂੰ ਪੂਰੀ ਤਰ੍ਹਾਂ ਨਾਲ ਲੋਕਾਂ ਵਿੱਚੋਂ ਨਿਖੇੜ ਕੇ ਦੱਸ ਦਿੱਤਾ ਕਿ ਕਿਸਾਨ ਸਾਈਡ ਤੇ ਬੈਠੇ ਨੇ ਤੇ ਇਹ ਰਸਤਾ ਪੰਜਾਬ ਦੀ ਜੂਹ 'ਚ ਆ ਕੇ ਹਰਿਆਣੇ ਦੀ ਗੌਰਮੈਂਟ ਦੇ ਧੱਕੇ ਨਾਲ ਰੋਕਿਆ ਹੋਇਆ।
ਹੂੰ ਜੀ। ਜੀ। ਹੂੰ ਜੀ ਜੀ।
ਇਹਦੇ ਚੱਲਦਿਆਂ ਪਿਛਲੇ ਲੰਮੇ ਸਮੇਂ ਤੋਂ ਕਿਸਾਨ ਸ਼ੰਭੂ ਬਾਰਡਰ ਤੇ, ਖਨੌਰੀ ਬਾਰਡਰ ਤੇ ਬੈਠੇ ਹੋਏ ਨੇ, ਮੋਰਚਾ ਲੱਗਾ ਹੋਇਆ ਹੈ।
ਹੂੰ
ਅੱਜ ਤੱਕ 40 ਤੋਂ ਵੱਧ ਜਿਹੜੀਆਂ ਮੌਤਾਂ ਨੇ ਉਹ ਇੱਥੇ ਹੋ ਚੁੱਕੀਆਂ ਨੇ। ਤੇ ਜੇ ਮੈਂ ਯਾਦ ਕਰਾਂ, ਸ਼ੁਭਕਰਨ ਦੀ ਮੌਤ ਜਿਹੜੀ ਹੈ 21 ਸਾਲਾਂ ਦੇ ਨੌਜਵਾਨ ਦੀ ਮੌਤ ਪੁਲਿਸ ਦੀ ਗੋਲੀ ਲੱਗਣ ਦੇ ਨਾਲ ਵੀ ਹੋਈ ਹੈ।
ਜੀ।
ਇਸ ਸਾਰੇ ਵਿੱਚ ਹਰਿਆਣਾ ਸਰਕਾਰ ਜਿਹੜੀ ਬਾਰ-ਬਾਰ ਇਹ ਕਹਿੰਦੀ ਸੀ ਕਿ ਅਸੀਂ ਕਿਸਾਨਾਂ ਦੇ ਵਾਜਬ ਤੇ ਹੱਕੀ ਮੰਗਾਂ ਲਈ ਪੁਰਅਮਨ ਤਰੀਕੇ ਨਾਲ ਦਿੱਲੀ ਜਾਣ ਲਈ ਇਹਨਾਂ ਨੂੰ ਮਨਾ ਨਹੀਂ ਕਰਦੇ, ਪਰ ਇਹ ਟਰੈਕਟਰ ਟਰਾਲੀਆਂ ਨਾ ਲੈ ਕੇ ਜਾਣ। ਪ੍ਰੋਜੈਕਟ ਇਦਾਂ ਕੀਤਾ ਗਿਆ ਕਿ ਇਹਨਾਂ ਦੇ ਟਰੈਕਟਰ ਟਰਾਲੀਆਂ ਨਾ ਹੋ ਕੇ ਜਿਵੇਂ ਤੋਪਾਂ ਹੋਣ, ਟੈਂਕ ਹੋਣ, ਜਿਵੇਂ ਭਾਜਪਾ ਦੇ ਕੁਝ ਲੀਡਰਾਂ ਨੇ ਇਹਨਾਂ ਨੂੰ ਅੱਤਵਾਦੀ ਕਿਹਾ, ਇਹਨਾਂ ਨੂੰ ਵੱਖਵਾਦੀ ਕਿਹਾ, ਇਹਨਾਂ ਨੂੰ ਨਕਸਲੀਏ ਕਿਹਾ ਤੇ ਵੱਖ-ਵੱਖ ਇਲਜ਼ਾਮ ਲਾਏ, ਉਹ ਅੱਜ ਸਾਬਤ ਹੁੰਦੇ ਲੱਗਦੇ ਨੇ, ਕਿਉਂਕਿ ਹਰਿਆਣਾ ਦੀ ਸਰਕਾਰ ਨੇ ਇਹ ਐਲਾਨ ਕੀਤਾ ਹੈ ਕਿ ਉਹ ਇਹਨਾਂ ਕਿਸਾਨਾਂ ਨੂੰ ਸ਼ਾਂਤੀਪੂਰਵਕ ਦਿੱਲੀ ਨਹੀਂ ਜਾਣ ਦੇਣਗੇ। ਇਸੇ ਲਈ ਉਹਨਾਂ ਨੇ ਵੱਡੇ ਪੱਧਰ ਤੇ ਪ੍ਰਬੰਧ ਕਰ ਲਏ ਨੇ। ਕਿਸਾਨ ਜਥੇਬੰਦੀਆਂ ਨੇ ਵੀ ਅੱਜ ਦੇ ਦਿਨ ਦੀ ਚੋਣ ਇਸ ਕਰਕੇ ਕੀਤੀ ਹੈ ਕਿ ਅੱਜ ਦਾ ਦਿਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ ਸ਼ਹੀਦੀ ਦਾ ਦਿਨ ਹੈ। ਅੱਜ ਦਾ ਦਿਨ ਪੰਜਾਬੀਆਂ ਲਈ ਦਿੱਲੀ ਵਿੱਚ ਅੱਜ ਤੋਂ ਕਾਫੀ ਪਹਿਲਾਂ 1675 ਤੋਂ ਲੈ ਕੇ ਹੁਣ ਤੱਕ ਕੁਰਬਾਨੀ ਦਾ ਦਿਨ ਹੈ ਤੇ ਕਿਸਾਨ ਜਥੇਬੰਦੀਆਂ ਆਪਣੇ ਉਸ ਵੱਡੇ ਆਦਰਸ਼ ਵਾਲੇ ਸ਼ਹਾਦਤ ਦੇ ਦਿਨ ਨੂੰ ਚੁਣ ਰਹੀਆਂ ਨੇ ਕਿ ਅਸੀਂ ਵੀ ਉਸੇ ਮਾਰਗ ਤੇ ਚੱਲਾਂਗੇ। ਦਿੱਲੀ ਦੀ ਹਕੂਮਤ ਜੇ ਸਾਡੀ ਗੱਲ ਨਹੀਂ ਮੰਨਦੀ, ਅਸੀਂ ਉਹਦੇ ਖਿਲਾਫ ਜਿਹੜਾ ਉਹ ਅੰਦੋਲਨ ਕਰਾਂਗੇ। ਸੋ ਅੱਜ ਕਿਸਾਨ ਜਥੇਬੰਦੀਆਂ ਆਪਣੀਆਂ ਵਾਜਬ ਤੇ ਹੱਕੀ ਮੰਗਾਂ ਲਈ ਚੱਲਣ ਲੱਗੀਆਂ ਨੇ। 1 ਵਜੇ ਦੇ ਕਰੀਬ ਉਹਨਾਂ ਨੇ ਚੱਲਣਾ ਹੈ ਔਰ ਬਹੁਤ ਵੱਡੇ ਪੱਧਰ ਤੇ ਪੁਲਿਸ ਦਾ ਉੱਥੇ ਪਹਿਰਾ ਲੱਗਾ ਹੋਇਆ ਹੈ।
ਜੀ ਸਰ, ਹੁਣ ਸਵਾਲ ਇਹ ਹੈ ਕਿ ਹਰਿਆਣਾ ਨੇ ਫੌਜੀ ਦਲਾਂ ਦੀਆਂ ਕੁਝ ਹੋਰ ਟੁਕੜੀਆਂ ਨੂੰ ਬੁਲਾ ਲਿਆ, ਕੀ ਲੱਗਦਾ ਹੈ ਉਹਨਾਂ ਨੂੰ ਕਿ ਕਿਸਾਨ ਇੰਨੇ ਖਤਰਨਾਕ ਨੇ?
ਦੇਖੋ, ਕਿਸਾਨਾਂ ਬਾਰੇ ਇਹ ਭਰਮ ਜਿਹੜਾ ਆ ਉਹ ਇਸ ਲਈ ਪੈਦਾ ਕੀਤਾ ਜਾਂਦਾ ਹੈ ਕਿ ਆਮ ਜਨ ਸਧਾਰਨ ਵਿੱਚੋਂ ਜਿਹੜੀ ਹਮਦਰਦੀ ਕਿਸਾਨਾਂ ਨੂੰ ਮਿਲ ਰਹੀ ਹੈ, ਉਸ ਹਮਦਰਦੀ ਨੂੰ ਖੰਡਿਤ ਕਰਨਾ ਹੈ, ਉਸ ਹਮਦਰਦੀ ਨੂੰ ਰੋਕਣਾ ਹੈ। ਇਸ ਕਰਕੇ ਉਹਨਾਂ ਵਾਸਤੇ ਇਦਾਂ ਦੇ ਨੈਗੇਟਿਵ ਵਿਸ਼ੇਸ਼ਣ ਜਿਹੜੇ ਉਹ ਲਾਏ ਜਾਂਦੇ ਨੇ। ਦੂਸਰੇ ਪੱਧਰ ਤੇ ਕਿਸਾਨਾਂ ਨੂੰ ਪਿਛਲੇ ਅੰਦੋਲਨਾਂ 'ਚ ਮਿਲਿਆ ਜਿੱਡਾ ਵੱਡਾ ਹੁੰਗਾਰਾ ਸੀ ਲੋਕਾਂ ਦਾ, ਉਹਨੂੰ ਦੇਖਦਿਆਂ ਸਰਕਾਰ ਨੂੰ ਇਹ ਲੱਗਦਾ ਵੀ ਹੈ ਕਿ ਜੇ ਇਹ ਪਿੰਡਾਂ ਦੇ ਪਿੰਡ, ਸ਼ਹਿਰਾਂ ਦੇ ਸ਼ਹਿਰ ਇਹਨਾਂ ਕਿਸਾਨਾਂ ਦੇ ਨਾਲ ਚੱਲ ਗਏ ਇਹ ਤਾਂ ਸਥਿਤੀ ਬਦਲ ਜਾਣੀ ਹੈ, ਫਿਰ ਇਹਨਾਂ ਪੁਲਿਸਾਂ, ਇਹਨਾਂ ਪੈਰਾਮਿਲਟਰੀ ਫੋਰਸਸ ਕੋਲੋਂ ਇਹ ਕੰਟਰੋਲ ਨਹੀਂ ਹੋਣੇ। ਨੀਮ ਫੌਜੀ ਦਲਾਂ ਨੂੰ ਵੱਡੇ ਪੱਧਰ ਤੇ ਪੰਜਾਬ ਹਰਿਆਣਾ ਬਾਰਡਰ ਤੇ ਲਾਤਾ ਗਿਆ ਹੈ। ਡੱਬਵਾਲੀ ਦਾ ਬਾਰਡਰ, ਬਠਿੰਡਾ ਮਲੋਟ ਵਾਲਾ ਬਾਰਡਰ, ਸ਼ੰਭੂ ਵਾਲਾ ਬਾਰਡਰ, ਖਨੌਰੀ ਵਾਲਾ ਬਾਰਡਰ, ਇਹ ਸਾਰੇ ਬਾਰਡਰ ਜਿਹੜੇ ਆ ਉਹ ਸੀਲ ਕਰਤੇ ਗਏ ਆ। ਹਰਿਆਣਾ ਪੁਲਿਸ ਦੇ ਮੁਖੀਆਂ ਨੇ ਇਹ ਜਿਹੜੇ ਬਾਰਡਰ ਤੇ ਹਰਿਆਣੇ ਦੇ ਪਿੰਡ ਨੇ, ਉਹਨਾਂ ਦੀਆਂ ਪੰਚਾਇਤਾਂ ਨਾਲ, ਉਹਨਾਂ ਦੇ ਸਰਪੰਚਾਂ ਨਾਲ ਵਿਸ਼ੇਸ਼ ਤੌਰ ਤੇ ਮੀਟਿੰਗ ਕੀਤੀ ਹੈ। ਜਦ ਕਿ ਕਿਸਾਨਾਂ ਤਾਂ ਬੜਾ ਕਲੀਅਰ ਕਹਿਤਾ ਕਿ ਅਸੀਂ ਸ਼ੰਭੂ ਬਾਰਡਰ ਤੋਂ ਹੀ ਮਾਰਚ ਕਰਾਂਗੇ, ਇਹ ਬਾਕੀ ਬਾਰਡਰਾਂ ਤੇ ਇਹ ਜਿਹੜਾ ਵਾ ਅੰਦੋਲਨ ਉੱਥੋਂ ਨਹੀਂ ਹੋਏਗਾ। ਅਸੀਂ ਚੋਰਾਂ ਵਾਂਗੂ ਦਿੱਲੀ ਵਿੱਚ ਨਹੀਂ ਜਾਣਾ। ਜੇ ਜਾਣਾ ਹੀ ਹੋਵੇ ਤਾਂ ਹਰ ਰੋਜ਼ ਬੱਸਾਂ ਜਾਂਦੀਆਂ ਨੇ, ਹਰ ਰੋਜ਼ ਕਾਰਾਂ ਜਾਂਦੀਆਂ ਨੇ, ਟ੍ਰੇਨਾਂ ਜਾਂਦੀਆਂ ਨੇ, ਜਹਾਜ਼ ਜਾਂਦੇ ਨੇ, ਤੇ ਇਹ ਕਿਸਾਨਾਂ ਲਈ ਕੋਈ ਮੁਸ਼ਕਲ ਥੋੜੀ ਹੈ ਕਿ ਦਿੱਲੀ ਜਾ ਕੇ ਇਕੱਠੇ ਹੋ ਜਾਣ।
ਜੀ ਜੀ
ਮਤਲਬ ਸਵਾਲ ਕਿਸਾਨਾਂ ਲਈ ਵੀ ਇੰਨਾ ਇੰਪੋਰਟੈਂਟ ਹੈ ਕਿ ਇਹ ਗੱਲ ਪ੍ਰਚਾਰਨੀ ਹੈ ਤੇ ਪ੍ਰਸਾਰਨੀ ਹੈ ਕਿ ਜੇ ਕੋਈ ਇੱਕ ਵਰਗ ਆਪਣੀਆਂ ਵਾਜਬ ਤੇ ਹੱਕੀ ਮੰਗਾਂ ਲਈ ਦਿੱਲੀ ਦੀ ਸਰਕਾਰ ਦੇ ਬਰੂਹਾਂ ਤੇ ਜਾ ਕੇ ਗੱਲ ਕਰਨੀ ਚਾਹੁੰਦਾ ਹੈ, ਤਾਂ ਹਰਿਆਣੇ ਦੀ ਉਸੇ ਪਾਰਟੀ ਦੀ ਸਰਕਾਰ ਦਾ ਕਿਉਂ ਢਿੱਡ ਦੁਖਦਾ ਹੈ? ਇਹ ਕਾਹਦੇ ਲਈ ਇੰਨੀ ਉਤਾਵਲੀ ਹੋ ਜਾਂਦੀ ਹੈ ਕਿ ਇਹਨਾਂ ਨੂੰ ਨਹੀਂ ਜਾਣ ਦੇਣਾ? ਸੋ ਸਵਾਲ ਹਰਿਆਣਾ ਦੀ ਗਵਰਨਮੈਂਟ ਤੇ ਵੀ ਬਣਦਾ ਹੈ। ਪਰ ਹਰਿਆਣਾ ਗਵਰਨਮੈਂਟ ਕਿਉਂਕਿ ਉਹਨਾਂ ਦੀ ਆਪਣੀ ਸਰਕਾਰ ਹੈ, ਦਿੱਲੀ ਦੀ ਸਰਕਾਰ, ਸੈਂਟਰ ਦੀ ਸਰਕਾਰ, ਇਸ ਕਰਕੇ ਉਹਦੇ ਤੇ ਖੜੀ ਹੈ ਕਿ ਅਸੀਂ ਇਹਨਾਂ ਨੂੰ ਦਿੱਲੀ ਨਹੀਂ ਪਹੁੰਚਣ ਦੇਣਾ। ਜਦੋਂ ਇਹ ਦਿੱਲੀ ਜਾਂਦੇ ਨੇ ਤੇ ਦਿੱਲੀ ਦੇ ਆਲੇ ਦੁਆਲੇ ਲੋਕਾਂ ਦਾ ਵੀ ਵੱਡਾ ਹੁੰਗਾਰਾ ਮਿਲਦਾ ਹੈ, ਤੇ ਜਿਵੇਂ ਇੱਕ ਸਾਲ ਦਾ ਅੰਦੋਲਨ ਚੱਲਿਆ ਸੀ, ਇਹ ਫਿਰ ਵੱਡਾ ਅੰਦੋਲਨ ਉੱਥੇ ਨਾ ਸਿਰਜ ਲੈਣ।
ਜੀ ਸਰ, ਸਾਡੇ ਦਰਸ਼ਕਾਂ ਨੂੰ ਇਹ ਵੀ ਦੱਸੋ ਕਿ ਡੱਲੇਵਾਲ ਦੀ ਮਰਨ ਵਰਤ ਦੀ ਕੀ ਸਥਿਤੀ ਹੈ?
ਡੱਲੇਵਾਲ ਸਾਹਿਬ ਨੇ ਪਿਛਲੇ ਦਿਨਾਂ ਤੋਂ ਮਰਨ ਵਰਤ ਦਾ ਐਲਾਨ ਕੀਤਾ ਹੋਇਆ ਸੀ ਤੇ ਅੱਜ ਵੀ ਉਹ ਮਰਨ ਵਰਤ ਤੇ ਬੈਠੇ ਹੋਏ ਨੇ। ਅੱਜ 11ਵਾਂ ਦਿਨ ਹੈ। ਮੈਂ ਸਮਝਦਾ ਜਗਜੀਤ ਸਿੰਘ ਡੱਲੇਵਾਲ ਹੋਰੀ ਬੜੇ ਹੀ ਮਤਲਬ ਇੱਕ ਉਸ ਕਿਸਮ ਦੇ ਇਨਸਾਨ ਨੇ, ਜੇ ਉਹ ਉਹਨਾਂ ਨੇ ਫੈਸਲਾ ਕਰ ਲਿਆ ਤਾਂ ਉਹ ਉਹਨਾਂ ਨੇ ਉਹ ਤੋਂ ਪਿੱਛੇ ਨਹੀਂ ਹਟਣਾ। ਇਹਨੂੰ ਮੈਂ ਜਿਹੜਾ ਮਰਨ ਵਰਤ ਹੈ, ਇਹਨੂੰ ਮੈਂ ਅਠਵਾਲ ਜੀ ਦੋ ਤਰ੍ਹਾਂ ਨਾਲ ਦੇਖਦਾ। ਇੱਕ ਤਾਂ ਇਹ ਹੈ ਕਿ ਮਰਨ ਵਰਤ ਦੇ ਨਾਲ ਇੱਕ ਮੂਵਮੈਂਟ ਜਿਹੜੀ ਹੈ ਉਹ ਲੋਕਾਂ 'ਚ ਗਈ। ਜਿਵੇਂ ਡੱਲੇਵਾਲ ਸਾਹਿਬ ਨੂੰ ਗ੍ਰਿਫਤਾਰ ਕਰ ਲਿਆ ਗਿਆ, ਗ੍ਰਿਫਤਾਰ ਕਰਨ ਤੋਂ ਬਾਅਦ ਉਹਨਾਂ ਨੂੰ ਉਹ ਡੀਐਮਸੀ 'ਚ ਭਰਤੀ ਕਰਵਾਇਆ ਗਿਆ। ਡੱਲੇਵਾਲ ਸਾਹਿਬ ਬਾਰੇ ਇਹ ਪ੍ਰਚਾਰਿਆ ਜਾਂਦਾ ਹੈ ਕਿ ਡੱਲੇਵਾਲ ਸਾਹਿਬ ਦੀ ਸਿਹਤ ਨੂੰ ਖਤਰਾ ਹੈ, ਇਸ ਕਰਕੇ ਇਹਨਾਂ ਨੂੰ ਡੀਐਮਸੀ ਵਿੱਚ ਭਰਤੀ ਕਰਾਇਆ ਗਿਆ। ਜਦੋਂ ਡੱਲੇਵਾਲ ਸਾਹਿਬ ਉੱਥੋਂ ਰਿਹਾ ਹੋ ਕੇ ਆਉਂਦੇ ਨੇ ਤੇ ਉਹ ਕਹਿੰਦੇ ਨੇ ਕਿ ਉੱਥੇ ਤਾਂ ਮੇਰਾ ਇਲਾਜ ਹੀ ਨਹੀਂ ਕੀਤਾ ਗਿਆ, ਵੀ ਉਹ ਮੇਰੀ ਗ੍ਰਿਫਤਾਰੀ ਸੀ, ਉਹ ਉਹਨੂੰ ਗ੍ਰਿਫਤਾਰੀ ਦੇ ਤੌਰ ਤੇ ਦੇਖਦੇ ਨੇ। ਪਰ ਡੱਲੇਵਾਲ ਸਾਹਿਬ ਨੇ ਉਹਨਾਂ ਦਿਨਾਂ ਦੇ ਵਿੱਚ ਵੀ ਨਾ ਕੁਝ ਖਾਧਾ ਤੇ ਨਾ ਕੁਝ ਪੀਤਾ। ਉਹਨਾਂ ਨੂੰ ਕੁਝ ਜਿਹੜੀਆਂ ਕੈਂਸਰ ਦੇ ਪੇਸ਼ੈਂਟ ਨੇ, ਉਹ ਦਵਾਈਆਂ ਜਿਹੜੀਆਂ ਨੇ ਉੱਥੇ ਉਹ ਦਿੱਤੀਆਂ ਗਈਆਂ ਤੇ ਉਹ ਦਵਾਈਆਂ ਹੀ ਉਹ ਹੁਣ ਵੀ ਲੈ ਰਹੇ ਨੇ। ਅੱਜ 11ਵਾਂ ਦਿਨ ਹੈ ਤੇ ਡੱਲੇਵਾਲ ਸਾਹਿਬ ਜਿਹੜੇ ਖਨੌਰੀ ਬਾਰਡਰ ਤੇ ਮਰਨ ਵਰਤ ਤੇ ਬੈਠੇ ਹੋਏ ਨੇ। ਇੱਕ ਪੂਰੀ ਟੀਮ ਜਿਹੜੀ ਹੈ ਉਹਨਾਂ ਨੂੰ ਮਰਨ ਵਰਤ ਤੇ ਉਹਨਾਂ ਦੀ ਜਿਹੜੀ ਰਾਖੀ ਕਰ ਰਹੀ ਹੈ ਕਿ ਪੁਲਿਸ ਜਿਹੜੀ ਹੈ ਉਹਨਾਂ ਨੂੰ ਚੁੱਕ ਕੇ ਨਾ ਲੈ ਜਾਵੇ ਤੇ ਧੱਕੇ ਨਾਲ ਉਹਨਾਂ ਦਾ ਮਰਨ ਵਰਤ ਨਾ ਤੁੜਾ ਦੇਵੇ। ਦੂਸਰਾ ਪੱਖ ਇਹ ਵੀ ਹੈ ਕਿ ਅਸੀਂ ਮਰਨ ਵਰਤ ਨੂੰ ਇਦਾਂ ਵੀ ਲੈ ਲੈਂਦੇ ਆ ਕਿ ਦੇਖੋ, ਡੱਲੇਵਾਲ ਸਾਹਿਬ ਦਾ ਮਕਸਦ ਮਰਨਾ ਨਹੀਂ ਹੈ।
ਜੀ ਜੀ
ਡੱਲੇਵਾਲ ਸਾਹਿਬ ਦਾ ਮਕਸਦ ਤੇ ਆ ਵੀ ਸਾਡੀਆਂ ਮੰਗਾਂ ਤੇ ਜੇ ਤੁਸੀਂ ਧਿਆਨ ਨਹੀਂ ਦੇਣਾ ਤੇ ਹੋਰ ਅਸੀਂ ਕੀ ਕਰੀਏ, ਮਰ ਹੀ ਸਕਦੇ ਹਾਂ।
ਹੂੰ ਜੀ ਹੂੰ ਜੀ ਬਿਲਕੁਲ।
ਪਰ ਇੱਕ ਸਵਾਲ ਡੱਲੇਵਾਲ ਸਾਹਿਬ ਲਈ ਵੀ ਬਣਦਾ ਹੈ।
ਹੂੰ
ਉਹ ਸਵਾਲ ਇਹ ਹੈ ਵੀ ਡੱਲੇਵਾਲ ਸਾਹਿਬ, ਜਦੋਂ ਤੁਸੀਂ ਪਿਛਲੀ ਵਾਰੀ ਦਿੱਲੀ ਗਏ ਸੀ ਉਦੋਂ ਵੀ ਰੋਕਾਂ ਆਈਆਂ ਸੀ, ਉਦੋਂ ਵੀ ਲੋਕਾਂ ਨੇ ਤੁਹਾਡਾ ਸਾਥ ਦਿੱਤਾ ਸੀ, ਪਰ ਹੁਣ ਮੰਗਾਂ ਤਾਂ ਉਹੀ ਨੇ, ਮੰਗਾਂ ਤਾਂ ਸਾਰੀਆਂ ਖੜੀਆਂ ਨੇ, ਪਰ ਅੱਜ ਤੁਸੀਂ ਆਪਣੇ ਜਿਹੜਾ ਸੰਯੁਕਤ ਕਿਸਾਨ ਮੋਰਚਾ ਜਿਹੜਾ, ਜਿਹਦੇ ਵਿੱਚ ਪੰਜਾਬ ਦੀਆਂ 32 ਜਥੇਬੰਦੀਆਂ ਨੇ, ਹਿੰਦੁਸਤਾਨ ਭਰ ਦੀਆਂ 500 ਤੋਂ ਵੱਡੀਆਂ ਵੱਧ ਜਥੇਬੰਦੀਆਂ ਨੇ, ਉਹਨਾਂ ਜਥੇਬੰਦੀਆਂ ਦੀ ਏਕਤਾ ਕਰਕੇ ਨਹੀਂ ਤੁਰੇ।
ਹੂੰ ਜੀ ਹੂੰ ਜੀ ਜੀ ਹੂੰ ਜੀ
ਤੁਹਾਨੂੰ ਕੱਲਿਆਂ ਨੂੰ ਥੋੜ੍ਹੀ ਜਿਹੜਾ ਆ ਉਹ MSP ਚਾਹੀਦਾ, ਇਹ ਮੰਗਾਂ ਸਾਰਿਆਂ ਦੀਆਂ ਸਾਂਝੀਆਂ ਨੇ। ਸੋ ਤੁਸੀਂ ਸਾਰਿਆਂ ਦੀਆਂ ਸਾਂਝੀਆਂ ਮੰਗਾਂ ਤੇ ਲੋਕ ਘੋਲ ਲਾਮਬੰਦ ਕਰੋ ਔਰ ਲੋਕ ਘੋਲ ਲਾਮਬੰਦ ਕਰਕੇ ਤੁਸੀਂ ਅੱਗੇ ਵਧੋ।
ਜੀ
ਮਰਨ ਵਰਤ, ਜੇ ਮੈਂ ਦੂਸਰੇ ਐਂਗਲ ਤੋਂ ਕਹਾਂ ਕਿ ਕਿਸੇ ਲੋਕ ਘੋਲ ਦਾ ਨਿੱਜੀਕਰਨ ਕਰਨਾ ਵੀ ਹੈ।
ਜੀ ਹੂੰ
ਸੋ ਉਹ ਡੱਲੇਵਾਲ ਸਾਹਿਬ ਨੇ ਇੱਕ ਤਾਂ ਇਸ ਘੋਲ 'ਚ ਪਿਛਲੇ 10 ਮਹੀਨਿਆਂ ਤੋਂ ਆਈ ਖੜੋਤ ਨੂੰ ਤੇਜ਼ੀ ਦਿੱਤੀ ਹੈ ਮਰਨ ਵਰਤ ਨੇ, ਪਰ ਦੂਸਰੇ ਰੂਪ ਵਿੱਚ ਡੱਲੇਵਾਲ ਸਾਹਿਬ ਨੂੰ ਸ਼ਾਇਦ ਇਹ ਵੀ ਲੱਗਦਾ ਹੋਵੇ ਕਿ ਉਹ ਹੀਰੋ ਵਜੋਂ ਉੱਭਰ ਰਹੇ ਨੇ।
ਜੀ ਹੂੰ ਹੂੰ
ਪਰ ਵੱਡੀ ਗੱਲ ਲੋਕਾਂ ਦੀ, ਖਾਸ ਕਰਕੇ ਖੁਦਕੁਸ਼ੀਆਂ ਕਰਦੀ ਕਿਸਾਨੀ ਦੀ, ਘਾਟੇ 'ਚ ਜਾਂਦੀ ਕਿਸਾਨੀ ਦੀ, ਨਿੱਕੀ ਕਿਸਾਨੀ ਦੀ, ਮਜ਼ਦੂਰ ਕਿਸਾਨੀ ਦੀ ਵਾਜਬ ਤੇ ਹੱਕੀ ਜਿਹੜੀ ਲੜਾਈ ਹੈ, ਉਸ ਲੜਾਈ ਨੂੰ ਸਟੇਟ ਦੇ ਨਾਲ ਲੜ ਕੇ ਜਿੱਤਣਾ ਹੈ।
ਜੀ ਹੂੰ ਜੀ ਹੂੰ ਜੀ
ਮੈਂ ਇਹ ਸਮਝਦਾ ਕਿ ਇਸ ਤੋਂ ਪਹਿਲਾਂ ਜਦੋਂ ਇਹ ਅੰਦੋਲਨ 13 ਨੂੰ ਹੋਣਾ ਸੀ, 13 ਫਰਵਰੀ ਨੂੰ, ਉਦੋਂ ਸਥਿਤੀਆਂ ਅਠਵਾਲ ਜੀ ਇਹ ਸੀ ਕਿ ਹਰਿਆਣੇ ਦੀ ਵੀ ਇਲੈਕਸ਼ਨ ਹੋਣੀ ਸੀ, ਉਦੋਂ ਸਥਿਤੀਆਂ ਇਹ ਸੀ ਕਿ ਭਾਰਤ ਦੀ ਲੋਕ ਸਭਾ ਦੀ ਚੋਣ ਹੋਣੀ ਸੀ।
ਹੂੰ ਜੀ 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 ਹੂੰ ਜੀ ਹੂੰ
ਸੋ ਉਸ ਚੋਣ ਦੇ ਸੰਦਰਭ ਵਿੱਚ ਕਿਸਾਨ ਅੰਦੋਲਨ ਦਾ ਜਿਹੜਾ ਵਿਰੋਧ ਹੈ ਉਹ ਮਤਲਬ ਇਹ ਰਾਜਸੀ ਧਿਰਾਂ ਵੋਟਾਂ ਲੈਣੀਆਂ ਹੁੰਦੀਆਂ ਉਹ ਸਮਝ ਚ ਆਉਂਦਾ, ਪਰੰਤੂ ਹੁਣ ਜਦੋਂ 5 ਸਾਲਾਂ ਲਈ ਸੈਂਟਰ ਵਿੱਚ ਮੋਦੀ ਦੀ ਸਰਕਾਰ ਚੁਣੀ ਗਈ, ਜਦੋਂ ਹਰਿਆਣਾ ਵਿੱਚ ਭਾਰੀ ਬਹੁਮਤ ਦੇ ਨਾਲ ਭਾਜਪਾ ਦੀ ਸਰਕਾਰ ਚੁਣੀ ਗਈ, ਤਾਂ ਹੁਣ ਇਹਨਾਂ ਨੂੰ ਉਹਨਾਂ ਲੋਕਾਂ ਦੇ ਰਸਤੇ ਨਹੀਂ ਰੋਕਣੇ ਚਾਹੀਦੇ ਜਿਹੜੇ ਲੋਕ ਆਪਣੀਆਂ ਵਾਜਬ ਤੇ ਹੱਕੀ ਮੰਗਾਂ ਲਈ ਜਿਹੜਾ ਸਰਕਾਰ ਦੇ ਬਰੂਹੇ ਤੇ ਜਾਣ ਲੱਗੇ ਨੇ।
ਜੀ ਹੂੰ ਜੀ ਹੂੰ ਜੀ ਹੂੰ ਜੀ
ਬਲਕਿ ਚਾਹੀਦਾ ਤੇ ਇਹ ਹੈ ਕਿ ਇਹਨਾਂ ਨੂੰ ਜੰਤਰ ਮੰਤਰ ਵਿਖੇ ਜਾਂ ਇਹਨਾਂ ਨੂੰ ਜਿਹੜਾ ਦੁਸਹਿਰਾ ਗਰਾਊਂਡ, ਰਾਮਲੀਲਾ ਗਰਾਊਂਡ ਜਾਂ ਕਿਸੇ ਹੋਰ ਗਰਾਊਂਡ ਵਿੱਚ ਦਿੱਲੀ ਵਿੱਚ ਐਸੀ ਥਾਂ ਦਿੱਤੀ ਜਾਵੇ ਵੀ ਲਓ ਭਾਈ, ਆਪਣੀ ਗੱਲ ਜਿਹੜੀ ਆ ਤੁਸੀਂ ਸੈਂਟਰ ਗੌਰਮੈਂਟ ਤੱਕ ਪਹੁੰਚਾਉਣੀ ਹੈ ਤੇ ਪਹੁੰਚਾ ਲਓ।
ਹੂੰ ਜੀ ਹੂੰ ਜੀ ਜੀ
ਮੈਂ ਇਹ ਸਮਝਦਾ ਕਿ ਕਿਸਾਨਾਂ ਦੀਆਂ ਵਾਜਬ ਤੇ ਹੱਕੀ ਮੰਗਾਂ ਨੇ, ਕਿਸਾਨਾਂ ਉੱਤੇ ਉਹ ਮੰਗਾਂ ਮੰਨਣ ਦੀ ਬਜਾਏ ਹੋਰ ਤਰ੍ਹਾਂ ਦੇ ਪ੍ਰੈਸ਼ਰ ਪਾਏ ਜਾਂਦੇ ਨੇ, ਜਿਵੇਂ ਦੁਨੀਆ ਭਰ ਦਾ ਪ੍ਰਦੂਸ਼ਣ ਜਿਹੜਾ ਆ ਉਹ ਕਿਸਾਨਾਂ ਦੇ ਨਾਂ ਮੜ੍ਹਿਆ ਜਾਂਦਾ ਹੈ, ਦੁਨੀਆ ਭਰ ਦੀਆਂ ਜ਼ਹਿਰਾਂ ਦਾ ਵਿਰੋਧ ਕਿਸਾਨਾਂ ਸਿਰ ਮੜ੍ਹਿਆ ਜਾਂਦਾ ਹੈ, ਪਾਣੀ ਦੀ ਜਿਸ ਤਰੀਕੇ ਦੀ ਘਾਟ ਹੋ ਰਹੀ ਹੈ ਉਹਦੀ ਜ਼ਿੰਮੇਵਾਰ ਕਿਸਾਨਾਂ ਨੂੰ ਠਹਿਰਾਇਆ ਜਾਂਦਾ ਹੈ।
ਹੂੰ ਜੀ ਹੂੰ ਜੀ ਜੀ ਹੂੰ ਹੂੰ
ਫਸਲਾਂ ਤੇ ਜ਼ਹਿਰਾਂ ਛਿੜਕਣ ਦਾ ਜਿਹੜਾ ਇਲਜ਼ਾਮ ਹੈ, ਕਿਸਾਨਾਂ ਸਿਰ ਮੜ੍ਹਿਆ ਜਾਂਦਾ ਹੈ। ਇਹਨਾਂ ਨੂੰ ਅੱਤਵਾਦੀ, ਵੱਖਵਾਦੀ, ਨੈਕਸਲਾਈਟ, ਅਰਬਨ ਨੈਕਸਲ ਤੇ ਹੋਰ ਕੀ ਕੀ ਜਿਹੜੇ ਵਿਸ਼ੇਸ਼ਣ ਹੈ, ਉਹ ਪਰਜੀਵੀ, ਇਹ ਸਾਰੇ ਵਿਸ਼ੇਸ਼ਣ ਦੇ ਕੇ ਕਿਸਾਨਾਂ ਨੂੰ ਨਵਾਜਿਆ ਜਾਂਦਾ, ਜਦ ਕਿ ਕਿਸਾਨ ਉਹ ਆ ਜਿਹਨੇ ਇਹ ਭੁੱਖੇ ਭਾਰਤੀਆਂ ਦਾ ਢਿੱਡ ਭਰਿਆ। ਇਹ ਯਾਦ ਰੱਖਣਾ ਚਾਹੀਦਾ ਕਿ ਕਿਸਾਨ ਉਹ ਆ ਜਿਹੜਾ ਇੱਥੇ ਦੇ ਹਿੰਦੁਸਤਾਨ ਦੀ 150 ਕਰੋੜ ਦੇ ਲਗਭਗ ਆਬਾਦੀ ਦਾ ਢਿੱਡ ਭਰਦੇ ਆ। ਸੋ ਸਾਡੀਆਂ ਸਟੇਟਾਂ ਨੂੰ ਕਿਸਾਨਾਂ ਨਾਲ ਬਿਲਕੁਲ ਇਮਾਨਦਾਰੀ ਨਾਲ ਗੱਲ ਕਰਨੀ ਚਾਹੀਦੀ ਹੈ।
ਜੀ ਸਰ। ਸੋ ਇਹ ਸੀ ਅੱਜ ਦਾ ਪ੍ਰੋਗਰਾਮ, ਜਿਸ ਦੇ ਵਿੱਚ ਅਸੀਂ ਦੋ ਵਿਸ਼ੇਸ਼ ਮੁੱਦਿਆਂ ਤੇ ਵਿਚਾਰ ਚਰਚਾ ਕੀਤੀ ਹੈ। ਸਰ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸੋ ਤੁਹਾਨੂੰ ਇਹ ਪ੍ਰੋਗਰਾਮ ਕਿੱਦਾਂ ਦਾ ਲੱਗਿਆ, ਕਮੈਂਟ ਕਰਕੇ ਜ਼ਰੂਰ ਦੱਸਿਓ, ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਓ ਤੇ ਹੁਣ ਸਾਨੂੰ ਦਿਓ ਇਜਾਜ਼ਤ, ਧੰਨਵਾਦ।